ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਲੈਟਰ ਨੇ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਦਹਿਸ਼ਤ ਤੇ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਦੱਸਦੇ ਕਿ ਰਾਤ ਅੱਜ ਨੌਂ ਤੋਂ ਸਾਢੇ ਨੌਂ ਵਜੇ ਫੌਜ ਦੇ ਵੱਲੋਂ ਮੌਕ ਡਰਿਲ ਕੀਤੀ ਜਾਏਗੀ। ਜੀ ਹਾਂ, ਤੁਹਾਨੂੰ ਦੱਸਦੇ ਕਿ ਨੌਂ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਪੂਰੇ ਛਾਉਣੀ ਇਲਾਕੇ ਦੇ ਵਿੱਚ, ਫਿਰੋਜ਼ਪੁਰ ਦੇ ਛਾਉਣੀ ਇਲਾਕੇ ਦੇ ਵਿੱਚ Black Out ਰਹੇਗਾ। ਇਸ ਦੇ ਵਿੱਚ ਸਿੱਧੇ ਤੌਰ ਤੇ ਇਹ ਲੈਟਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਰਾਤ ਨੌਂ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਫੌਜ ਹੈ ਉਹ ਮੌਕ ਡਰਿਲ ਕਰੇਗੀ, ਜਿਸ ਦੇ ਵਿੱਚ ਕੋਈ ਲਾਈਟ ਨਹੀਂ ਜਗਾਏਗਾ। ਇੱਥੇ ਤੱਕ ਕਿ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਇਨਵਰਟਰ ਜਾਂ ਫਿਰ ਜਨਰੇਟਰ ਉਹ ਵੀ ਬੰਦ ਰੱਖੇ ਜਾਣ। ਇਸ ਦੇ ਵਿੱਚ ਇਲਾਕਾ ਵਾਸੀ ਨੇ ਜੋ ਪੂਰੇ ਤਰੀਕੇ ਦੇ ਨਾਲ ਸਹਿਯੋਗ ਕਰਨ, ਇਹ ਅਪੀਲ ਕੀਤੀ ਗਈ ਹੈ। ਸਿੱਧੇ ਤੌਰ ਤੇ ਲਗਾਤਾਰ ਚਾਹੇ ਉਹ ਭਾਰਤ ਤੇ ਪਾਕ ਦੇ ਵਿੱਚ ਤਣਾਅ ਵਾਲੀ ਸਥਿਤੀ ਨੂੰ ਦੇਖਿਆ ਜਾਵੇ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਮਾਸੂਮ ਲੋਕਾਂ ਦੀ ਜਾਨ ਲੈ ਲਿੱਤੀ ਗਈ, ਤਾਂ ਮੂੰਹ ਤੋੜਵਾਂ ਜਵਾਬ ਪਾਕਿਸਤਾਨ ਨੂੰ ਦੇਣਾ ਬਣਦਾ ਹੈ। ਇਸ ਨੂੰ ਲੈ ਕੇ ਹੀ ਹੁਣ ਹਰ ਸੈਨਾ ਦੇ ਜੋ ਮੁਖੀ ਨੇ ਉਹ ਲਗਾਤਾਰ ਪੀਐਮ ਮੋਦੀ ਦੇ ਨਾਲ ਮੁਲਾਕਾਤ ਵੀ ਕਰ ਰਹੇ ਨੇ। ਅੱਜ ਦੀ ਹੀ ਗੱਲ ਕੀਤੀ ਜਾਵੇ ਤਾਂ ਜੋ ਨੇਵਲ ਚੀਫ ਨੇ ਉਹਨਾਂ ਨੇ, ਜੋ ਏਅਰ ਫੋਰਸ ਦੇ ਚੀਫ ਨੇ ਉਹਨਾਂ ਨੇ ਮੁਲਾਕਾਤ ਕੀਤੀ। ਉਸ ਤੋਂ ਪਹਿਲਾਂ ਜੇਕਰ ਸ਼ੁੱਕਰਵਾਰ ਦੀ ਗੱਲ ਕੀਤੀ ਜਾਵੇ ਬੀਤੇ ਦਿਨ ਦੀ, ਤਾਂ ਨੇਵਲ ਫੋਰਸ ਫੋਰਸ ਆਫੀਸਰ ਯਾਨੀ ਕਿ ਜੋ ਨੇਵੀ ਦੇ ਚੀਫ ਸੀ ਉਹਨਾਂ ਨੇ ਵੀ ਪੀਐਮ ਮੋਦੀ ਦੇ ਨਾਲ ਮੁਲਾਕਾਤ ਕੀਤੀ ਹੈ। ਇੰਨਾ ਹੀ ਨਹੀਂ, ਵੱਖ-ਵੱਖ ਬਾਰਡਰਾਂ ਤੇ ਜੋ ਮੌਕ ਡਰਿਲ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਚਾਹੇ ਉਹ ਜਲ ਸੈਨਾ ਦੀ ਗੱਲ ਕੀਤੀ ਜਾਵੇ, ਥਲ ਸੈਨਾ ਦੀ ਗੱਲ ਕੀਤੀ ਜਾਵੇ ਤਾਂ ਹਵਾਈ ਸੈਨਾ ਦੀ ਗੱਲ ਕੀਤੀ ਜਾਵੇ, ਤਿੰਨੋਂ ਫੌਜਾਂ ਆਪੋ ਆਪਣੇ ਤਰੀਕੇ ਦੇ ਨਾਲ ਰਿਹਰਸਲ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜੇਕਰ ਜੰਗ ਵਰਗੀ ਸਥਿਤੀ ਪੈਦਾ ਹੁੰਦੀ ਹੈ ਤੇ ਕਿਸ ਤਰੀਕੇ ਦੇ ਨਾਲ ਉਸ ਨੂੰ ਟੈਕਲ ਕਰਨਾ ਹੈ। ਜੋ ਬਲਾਸਟਿਕ ਮਿਸਾਈਲਾਂ ਨੇ ਜਾਂ ਫਿਰ ਜੋ ਟੈਂਕਰ ਨੇ, ਜੋ ਆਰਮੀ ਦੇ ਕੋਲ ਟੈਂਕ ਹੁੰਦੇ ਨੇ, ਉਸ ਨੂੰ ਕਿਸ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਹੈ। ਬਾਰਡਰ ਏਰੀਆ ਤੇ ਜੋ ਲੋਕ ਰਹਿੰਦੇ ਨੇ ਉਹਨਾਂ ਦੀ ਸੁਰੱਖਿਆ ਨੂੰ ਵੀ ਧਿਆਨ 'ਚ ਰੱਖਦੇ ਹੋਏ ਆਰਮੀ ਦੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਇਸ ਦੇ ਚਲਦਿਆਂ ਹੀ ਅੱਜ ਜੋ ਫਿਰੋਜ਼ਪੁਰ ਛਾਉਣੀ ਦਾ ਇਲਾਕਾ ਹੈ ਉਸ ਦੇ ਵਿੱਚ ਇਹ ਮੌਕ ਡਰਿਲ ਕੀਤੀ ਜਾਵੇਗੀ। Black Out ਰਹੇਗਾ ਨੌਂ ਤੋਂ ਸਾਢੇ ਨੌਂ ਵਜੇ ਤੱਕ ਦਾ ਇਹ ਸਮਾਂ ਤੇ ਇਸ ਦੇ ਵਿੱਚ ਜੋ ਛਾਉਣੀ ਦੇ ਲੋਕ ਨੇ, ਜੋ ਆਸ-ਪਾਸ ਦੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਇਹ ਅਪੀਲ ਕੀਤੀ ਹੈ ਵੀ ਤੁਸੀਂ ਆਪਣੀਆਂ ਬੱਤੀਆਂ ਬੰਦ ਰੱਖਣੀਆਂ ਨੇ, ਇਨਵਰਟਰ ਤੇ ਜੋ ਜਨਰੇਟਰ ਨੇ ਉਹ ਵੀ ਪੂਰੇ ਤਰੀਕੇ ਦੇ ਨਾਲ ਬੰਦ ਕਰਨੇ ਨੇ। ਸਿਰਫ ਅੱਧਾ ਘੰਟੇ ਦਾ ਇਹ ਸਮਾਂ ਹੋਵੇਗਾ। ਇੰਨਾ ਹੀ ਨਹੀਂ, ਤੁਹਾਨੂੰ ਇੱਕ ਗੱਲ ਇੱਥੇ ਮੈਂ ਕਲੀਅਰ ਕਰ ਦਵਾਂ ਕਿ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਸਿਰਫ ਮੌਕ ਡਰਿਲ ਹੈ। ਜੋ ਫੌਜ ਹੈ ਉਹ ਸਿਰਫ ਯੁੱਧ ਅਭਿਆਸ ਕਰੇਗੀ ਇਸ ਨੂੰ ਲੈ ਕੇ, ਤਾਂ ਕਿ ਜੋ ਬਾਰਡਰ ਏਰੀਆ ਤੇ ਲੋਕ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਰੱਖਿਆ ਜਾਵੇ ਅਗਰ ਜੰਗ ਵਰਗੀ ਜੰਗ ਹੁੰਦੀ ਹੈ। ਕਿਉਂਕਿ ਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਤੋਂ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਉਸ ਤੋਂ ਬਾਅਦ ਭਾਰਤ ਸਰਕਾਰ ਨੇ ਕੁਝ ਫੈਸਲੇ ਵੀ ਲਿੱਤੇ, ਚਾਹੇ ਉਹ ਪਾਣੀ ਬੰਦ ਕਰਨਾ ਹੋਵੇ, ਚਾਹੇ ਅੜਤਾਲੀ ਘੰਟਿਆਂ ਦੇ ਵਿੱਚ ਜੋ ਅਟਾਰੀ ਵਾਹਗਾ ਬਾਰਡਰ ਹੈ ਉਸ ਤੋਂ ਆਣਾ ਜਾਣਾ ਬੰਦ ਕਰਨਾ ਹੋਵੇ। ਲਗਾਤਾਰ ਤੁਸੀਂ ਤਸਵੀਰਾਂ ਵੀ ਦੇਖੀਆਂ ਬੀਤੇ ਦਿਨਾਂ ਤੋਂ ਕਿਸ ਤਰੀਕੇ ਦੇ ਨਾਲ ਜੋ ਪਾਕਿਸਤਾਨੀ ਲੋਕ ਨੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਉਹਨਾਂ ਦੇ ਮੁਲਕ, ਤੇ ਉਸ ਤੋਂ ਬਾਅਦ ਜੋ ਭਾਰਤ ਸਰਕਾਰ ਹੈ ਲਗਾਤਾਰ ਮੀਟਿੰਗਾਂ ਦਾ ਦੌਰ ਇੱਥੇ ਜਾਰੀ ਹੈ, ਚਾਹੇ ਉਹ ਇੰਡੀਅਨ ਆਰਮੀ ਦੇ ਵੱਡੇ ਆਫੀਸਰਾਂ ਦੀ ਗੱਲ ਕੀਤੀ ਜਾਵੇ, ਚਾਹੇ ਉਹ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਦੀ ਗੱਲ ਹੋਵੇ, ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ ਤੇ ਇਹ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ ਵੀ ਕਿਸ ਤਰੀਕੇ ਦੇ ਨਾਲ ਜੇਕਰ, ਕਿਉਂਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਗਿੱਦੜ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਤੁਸੀਂ ਇੱਕ ਤੀਰ ਛੱਡੋਗੇ ਤਾਂ ਸਾਡੇ ਵੱਲੋਂ ਦਸ ਆਣਗੇ। ਤੁਹਾਨੂੰ ਪਤਾ ਪਾਕਿਸਤਾਨ ਦਾ ਇਹ ਕੰਮ ਹੀ ਹੁੰਦਾ ਹੈ ਕਿ ਗਿੱਦੜ ਧਮਕੀਆਂ ਦੇਣਾ, ਤੇ ਹਰ ਵਾਰ ਜੋ ਭਾਰਤ ਨੇ ਹੈ ਮੂੰਹ ਤੋੜਵਾਂ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ ਤੇ ਹਰ ਵਾਰ ਦੇਵੇਗਾ ਵੀ ਜੇਕਰ ਪਾਕਿਸਤਾਨ ਅਜਿਹੀਆਂ ਕੋਸ਼ਿਸ਼ਾਂ ਕਰੇਗਾ। ਸੋ ਲਗਾਤਾਰ ਜੋ ਜਾਸੂਸ ਨੇ ਉਹਨਾਂ ਨੂੰ ਵੀ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਸਰਚ ਕੀਤਾ ਜਾ ਰਿਹਾ, ਕਿਤੇ ਫੜੇ ਵੀ ਜਾ ਰਹੇ ਨੇ। ਆਰਮੀ ਨੂੰ ਪੂਰੇ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਹੈ ਕਿ ਇੱਥੇ ਜੇਕਰ ਯੁੱਧ ਵਰਗੀ ਸਥਿਤੀ, ਜੇਕਰ ਜੰਗ ਲੱਗਦਾ ਹੈ ਤੇ ਕਿਸ ਤਰੀਕੇ ਦੇ ਨਾਲ ਉਸ ਸਿਚੁਏਸ਼ਨ ਨੂੰ ਟੈਕਲ ਕਰਨਾ ਹੈ। ਇਹ ਤਮਾਮ ਤਸਵੀਰਾਂ ਨੇ। ਸੋ ਜੋ ਮੇਨ ਅੱਜ ਖਬਰ ਹੈ, ਫਿਰੋਜ਼ਪੁਰ ਦੇ ਵਿੱਚ ਛਾਉਣੀ ਦਾ ਇਲਾਕਾ ਹੋਵੇਗਾ, ਉੱਥੇ ਨੌ ਤੋਂ ਸਾਢੇ ਨੌ ਵਜੇ ਤੱਕ ਪੂਰੇ ਤਰੀਕੇ ਦੇ ਨਾਲ Black Out ਕਰ ਦਿੱਤਾ ਜਾਵੇਗਾ। ਇੱਕ ਵਾਰ ਮੈਂ ਤੁਹਾਨੂੰ ਲੈਟਰ ਵੀ ਪੜ੍ਹ ਕੇ ਸੁਣਾਉਂਦੀ ਹਾਂ ਕਿ ਉਸ ਲੈਟਰ ਦੇ ਵਿੱਚ ਲਿਖਿਆ ਕੀ ਹੋਇਆ। ਸੋ ਇਹ ਤਸਵੀਰ ਦੇ ਵਿੱਚ ਤੁਸੀਂ ਲੈਟਰ ਦੇਖ ਰਹੇ ਹੋ। ਸਾਰੇ ਫਿਰੋਜ਼ਪੁਰ ਛਾਉਣੀ ਦੇ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਛਾਉਣੀ ਪਰਿਸ਼ਦ ਦੁਆਰਾ ਅੱਜ ਚਾਰ ਮਈ ਦੋ ਹਜ਼ਾਰ ਪੱਚੀ ਨੂੰ ਰਾਤ ਨੌ ਤੋਂ ਸਾਢੇ ਨੌ ਵਜੇ ਇੱਕ ਅਭਿਆਸ ਕੀਤਾ ਜਾਵੇਗਾ, ਜਿਸ ਦੇ ਦੌਰਾਨ ਛਾਉਣੀ ਦੇ ਪੂਰੇ ਜਿਹੜੇ ਇਲਾਕੇ ਦੇ ਵਿੱਚ Black Out ਰਹੇਗਾ। ਜੋ P S P C L P S P C L ਜੋ ਕਿ ਬਿਜਲੀ ਦੀ ਸਪਲਾਈ ਦਿੰਦਾ ਹਰ ਇਲਾਕੇ ਦੇ ਵਿੱਚ, ਉਹ ਤੀਹ ਮਿੰਟ ਤੱਕ ਬੰਦ ਰਹੇਗੀ ਤੇ ਉਸ ਸਮੇਂ ਸਾਇਰਨ ਵੱਜਦੇ ਰਹਿਣਗੇ, ਹੂਟਰ ਜਿਹੜੇ ਨੇ ਉਹ ਵੱਜਦੇ ਰਹਿਣਗੇ। ਇੰਨਾ ਹੀ ਨਹੀਂ, ਜੋ ਉੱਥੇ ਦੇ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਘਰਾਂ ਦੇ ਇਨਵੇਟਰ ਤੇ ਜਨਰੇਟਰ ਵੀ ਬੰਦ ਰੱਖਣ, ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ, ਇਹ ਵੀ ਇਸ ਲੈਟਰ ਦੇ ਵਿੱਚ ਲਿਖਿਆ ਹੋਇਆ ਹੈ। ਸੋ ਲਗਾਤਾਰ ਪੰਜਾਬ ਦੇ ਬਾਰਡਰ ਏਰੀਆਜ਼ ਤੇ ਹਲਚਲ ਮਚੀ ਹੋਈ ਹੈ। ਪੰਜਾਬ ਦੇ ਬਾਰਡਰ ਏਰੀਆਜ਼ ਨੂੰ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਰੱਖਣਾ ਹੈ, ਉੱਥੇ ਜੋ ਲੋਕ ਨੇ, ਜੋ ਪਿੰਡਾਂ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਰੱਖਿਆ ਜਾਵੇ, ਇਸ ਨੂੰ ਲੈ ਕੇ ਲਗਾਤਾਰ ਜੋ ਨੇ ਇਸ ਤਰੀਕੇ ਦੇ ਅਭਿਆਸ ਕੀਤੇ ਜਾ ਰਹੇ ਨੇ। ਔਰ ਆਪਣੇ ਜੋ ਇੰਡੀਅਨ ਫੌਜ ਹੈ, ਜੋ ਇੰਡੀਅਨ ਆਰਮੀ ਹੈ, ਚਾਹੇ ਉਹ ਇੰਡੀਅਨ ਨੇਵੀ ਹੋਵੇ, ਚਾਹੇ ਉਹ ਜੇਕਰ ਗੱਲ ਕੀਤੀ ਜਾਵੇ ਤਾਂ ਥਲ ਸੈਨਾ ਦੀ ਗੱਲ ਕੀਤੀ ਜਾਵੇ, ਉਹ ਕਿਸ ਤਰੀਕੇ ਦੇ ਨਾਲ ਅਭਿਆਸ ਕਰ ਰਹੀਆਂ ਨੇ, ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਬੀਤੇ ਦਿਨ ਤੋਂ ਸਾਹਮਣੇ ਆਈਆਂ ਨੇ, ਕਿਉਂਕਿ ਐਸੇ ਨਪਾਕ ਸਾਜ਼ਿਸ਼ਾਂ ਜੋ ਪਾਕਿਸਤਾਨ ਹਮੇਸ਼ਾ ਤੋਂ ਕਰਦਾ ਆਇਆ, ਉਸ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਇੱਥੇ ਬਣਦਾ, ਕਿਉਂਕਿ ਇੱਥੇ ਮਾਸੂਮਾਂ ਦੀ ਜ਼ਿੰਦਗੀ ਪਹਿਲਗਾਮ ਹਮਲੇ ਦੇ ਵਿੱਚ ਚਲੀ ਗਈ। ਕਿਉਂਕਿ ਅਜਿਹਾ ਹੀ ਹੁੰਦਾ ਜਿਸ ਤਰੀਕੇ ਦੇ ਨਾਲ, ਚਾਹੇ ਉਹ ਇਕੱਤਰ ਦੀ ਜੰਗ ਦੀ ਗੱਲ ਕੀਤੀ ਜਾਵੇ ਤਾਂ ਪੈਂਹਠ ਦੀ ਜੰਗ ਦੀ ਗੱਲ ਕੀਤੀ ਜਾਵੇ ਤਾਂ ਜੋ ਮਾਸੂਮ ਨੇ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ ਹੈ। ਤੇ ਜੋ ਤਮਾਮ ਪਿਛਲੇ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਜੋ ਬਾਰਡਰ ਏਰੀਆਜ਼ ਨੇ, ਉੱਥੇ ਦੇ ਲੋਕਾਂ ਦੇ ਨਾਲ ਵੀ ਜੋ ਸਾਡੇ ਉੱਥੇ ਸਹਿਯੋਗੀ ਰਹਿੰਦੇ ਨੇ, ਜੋ ਉੱਥੋਂ ਗਰਾਊਂਡ ਰਿਪੋਰਟਿੰਗ ਕਰਦੇ ਨੇ, ਉਹਨਾਂ ਨੇ ਇਹ ਖਬਰਾਂ ਵੀ ਦਿੱਤੀਆਂ ਕਿ ਉੱਥੇ ਦੇ ਲੋਕਾਂ ਦੇ ਵਿੱਚ ਹਜੇ ਤੱਕ ਵੀ ਸਹਿਮ ਦਾ ਮਾਹੌਲ ਹੈ। ਉਹ ਤਾਂ ਇਹੀ ਮੰਗ ਕਰ ਰਹੇ ਨੇ ਕਿ ਸਰਕਾਰ ਲੜਾਈ ਨਾ ਲਗਾਵੇ, ਪਰ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਜਵਾਬ ਦੇਣਾ ਵੀ ਬਣਦਾ ਹੈ। ਅਜਿਹੀਆਂ ਨਪਾਕ ਸਾਜ਼ਿਸ਼ਾਂ ਕਿਤੇ ਨਾ ਕਿਤੇ ਪਾਕਿਸਤਾਨ ਜਦੋਂ ਘੜਦਾ ਹੈ, ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਪਤਾ ਨਹੀਂ ਕਿੱਡਾ ਕੁ ਤੀਰ ਮਾਰ ਲਿਆ, ਪਰ ਇਹ ਨਹੀਂ ਭੁੱਲਣਾ ਚਾਹੀਦਾ ਕਿ ਹਮੇਸ਼ਾ ਹੀ ਹਿੰਦੁਸਤਾਨ ਨੇ, ਇੰਡੀਆ ਨੇ, ਭਾਰਤ ਨੇ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ। ਜੇਕਰ ਤੁਹਾਨੂੰ ਯਾਦ ਹੋਵੇ, ਜਦੋਂ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਚਾਹੇ ਉਹ ਪਾਕਿਸਤਾਨ ਦੇ ਕਈ ਮੰਤਰੀ ਹੋਣ, ਚਾਹੇ ਸਾਬਕਾ ਪੀਐਮ ਦੀ ਇਮਰਾਨ ਖਾਨ ਦੀ ਗੱਲ ਕੀਤੀ ਜਾਵੇ, ਕਈ ਅਕਾਊਂਟ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਹਟਾ ਦਿੱਤੇ ਗਏ। ਇੰਨਾ ਹੀ ਨਹੀਂ, ਜੋ ਇੰਡੀਅਨ ਜੋ ਪਾਕਿਸਤਾਨੀ ਐਕਟਰ ਜਾਂ ਐਕਟਰੈਸ ਨੇ, ਉਹਨਾਂ ਦੇ ਵੀ ਅਕਾਊਂਟ ਸੋਸ਼ਲ ਮੀਡੀਆ ਤੋਂ ਬੰਦ ਕਰ ਦਿੱਤੇ ਗਏ। ਸੋ ਇਸ ਤਰੀਕੇ ਦੇ ਨਾਲ ਜੋ ਫੈਸਲੇ ਨੇ ਉਹ ਲਿੱਤੇ ਜਾ ਰਹੇ ਨੇ। ਹਾਲੇ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ। ਫੌਜ ਨੇ ਸਿਰਫ ਇੱਕ ਅਭਿਆਸ ਕਰਨਾ, ਇੱਕ ਮੌਕ ਡਰਿਲ ਕਰਨੀ ਹੈ ਅੱਧੇ ਘੰਟੇ ਦੇ ਵਿੱਚ, ਤਾਂ ਕਿ ਉਹਨਾਂ ਨੇ ਕੁਝ ਆਪਣਾ ਅੰਦਾਜ਼ਾ ਲਗਾਉਣਾ ਹੁੰਦਾ ਹੈ ਕਿ ਇਸ ਤਰੀਕੇ ਦੇ ਨਾਲ ਜੇਕਰ ਅੱਗੇ ਯੁੱਧ ਹੁੰਦਾ ਵੀ ਹੈ, ਜੇਕਰ ਜੰਗ ਲੱਗਦੀ ਵੀ ਹੈ, ਤੇ ਕਿਸ ਤਰੀਕੇ ਦੇ ਨਾਲ ਕੀ ਉਹਦੇ ਪ੍ਰੋਜ਼ ਐਂਡ ਕੌਨਸ ਹੋ ਸਕਦੇ ਨੇ, ਉਹ ਸਾਰਾ ਕੁਝ ਜੋ ਆਰਮੀ ਨੇ ਹੈ ਉਹ ਐਨਾਲਿਸਿਸ ਕਰਨਾ ਹੁੰਦਾ ਉਸਦਾ। ਸੋ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ ਫਿਰੋਜ਼ਪੁਰ ਦੇ ਛਾਉਣੀ ਇਲਾਕੇ ਦੇ ਵਿੱਚ ਮੌਕ ਡਰਿਲ ਹੋਵੇਗੀ, ਰਿਹਰਸਲ ਹੋਵੇਗੀ, Black Out ਕਰ ਦਿੱਤਾ ਜਾਵੇਗਾ ਨੌ ਤੋਂ ਸਾਢੇ ਨੌ ਦੇ ਵਿਚਾਲੇ। ਤੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਉਸ ਸਮੇਂ ਬੱਤੀਆਂ ਆਪਣੇ ਘਰ ਦੀਆਂ ਬੰਦ ਰੱਖਣ, ਯਾਨੀ ਕਿ ਉਹ ਇਨਵੇਟਰ ਜਾਂ ਫਿਰ ਜਨਰੇਟਰ ਦੀ ਵਰਤੋਂ ਵੀ ਨਾ ਕਰਨ।
जरूरी सूचना, सभी फिरोजपुर छावनी के निवासियों को सूचित किया जाता है कि छावनी परिषद द्वारा आज चार मई दो हजार पच्चीस को रात नौ बजे से साढ़े नौ बजे तक एक अभ्यास किया जाएगा। इस दौरान छावनी में पूर्ण Black Out रहेगा और कौंसी पर बिजली की सप्लाई तीस मिनट के लिए बंद कर देगी। इस समय हुटर बजेगा। निवासियों से अनुरोध है कि वह अपने अपने घरों की बिजली जनरेटर सेट बंद रखे और इन्वर्टर की सप्लाई भी बंद कर दे। आपका सहयोग इस अभ्यास सफलता और सभी निवासियों की सुरक्षा के लिए आवश्यक है। तारीख चार मई दो हजार पच्चीस, समय रात नौ बजे से साढ़े नौ बजे तक अपने अपने घरों की दुकानों की बिजली बंद रखिएगा।